ਹੋਲੀ ਜਿਹੜੀ ਲੜਕੀ ਹੈ ਰਿਤਿਕਾ ਇਹਦਾ ਫੇਰ ਉਹਦਣਾ ਸ਼ੁਰੂ ਹੋ ਗਿਆ ਕਿ ਨਾਲ ਦੀ ਉਸ ਗੱਲ ਤੇ ਬਹਿਸ-ਵਾਜ਼ੀ ਵੀ ਰੰਗੀ ਸੀਗੀ ਉਹਨੂੰ ਰੋਕਦਾ ਸੀਗਾ ਬਟ ਇਹਨਾਂ ਦੇ ਤਣਾਅ ਵਧਦੇ ਗਏ ਤੇ 27 ਤਰੀਕ ਨੂੰ ਇਹ ਜਿਹੜਾ ਦੋਸ਼ੀ ਹੈ ਸਾਹਿਲ ਇਹ ਦੱਸਦਾ ਕਿ ਲੜਕੀ ਜਿਹੜੀ ਰਿਤਿਕਾ ਸੀਗੀ ਉਹ ਕਿਸੇ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ ਔਰ ਇਹ ਲੋਕਾਂ ਤੋਂ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ ਬਿਕੋਜ਼ ਉਹਨੂੰ ਸ਼ੱਕ ਆਫੇ ਕਰਦਾ ਸੀ ਔਰ 27 ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ ਅਰਾਊਂਡ ਦਾ ਮਿਡਲ ਆਫ ਦਾ ਡੇ ਇਥੇ ਤੇ ਚਲੀ ਗਈ ਕਿਸੇ ਦੇ ਨਾਲ ਸੋ ਉਸ ਟਾਈਮ ਵੀ ਉਹਨੂੰ ਫਾਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ देर ਲੜਕੀ ਨੇ ਆਪਣਾ ਫੋਨ ਵੀ ਆਫ ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦੇ ਰਹੇ ਤੇ ਫਾਈਨਲੀ ਜਦੋਂ ਨੇ ਫੋਨ ਆਪਣਾ ਆਨ ਕੀਤਾ ਤੇ ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ ਆਪਣੇ ਕਾਲਜ ਜਾਣ ਲਈ ਆਪਣੇ ਰੇਲਵੇ ਗਰਾਊਂਡ ਦੇ ਨੇੜੇ ਕਿਨਾਲ ਕਲੋਨੀ ਖਾਣੇ ਦੇ ਦਿੱ ਆਜ ਤੇ ਉਦੋਂ ਤੱਕ ਇਹਦੇ ਮਨ 'ਚ ਕਾਫੀ ਜ਼ਿਆਦਾ ਰੋਸ ਪੈਦਾ ਹੋ ਚੁੱਕਾ ਸੀ ਤੇ ਜਦੋਂ ਇਹਨੂੰ ਲੈਣ ਗਿਆ ਤੇ ਇਹਨਾਂ ਦੀ ਕੁਝ ਤੇ ਬਹਿਸਬਾਜ਼ੀ ਕੋਈ ਹਸਬੰਡ ਵਾਈਫ ਦੀ ਦੈਨ ਇਵੈਂਚੁਅਲੀ ਇਹ ਉਹਨੂੰ ਕਹਿਣ ਲੱਗਿਆ ਕਿ ਚਲ ਸਾਨੂੰ ਮੈਂ ਲੈ ਕੇ ਚਲਦਾ ਆਪਣੀ ਬਾਈਕ ਤੇ ਜਿਹੜੀ ਵੀ ਆਪਣੀ ਸਟੈਂਡਰਡ ਬਾਈਕ ਹੈ ਤੇ ਉਨੀ ਦੇਰ ਚ ਇਹਨੇ ਮੌਕਾ ਭਾਲਦੇ ਹੋਏ ਪਹਿਲਾਂ ਇਹਦੇ ਕੋਲ ਆਲਰੇਡੀ ਇੱਕ ਤੇਜ਼ ਨਾਲ ਹਥਿਆਰ ਸੀ ਚਾਕੂ ਸਿਗਾ ਇਹਨੇ ਪਹਿਲੇ ਆਪਣੀ ਵਾਈਫ ਨੂੰ ਜਿਹੜੀ neck ਦੀ ਬਿਲਕੁਲ ਸੈਂਸਿਟਿਵ ਪੁਆਇੰਟ ਹੁੰਦਾ ਤਾਂ ਉਹਦਾ ਪਹਿਲਾਂ ਉਹਦੇ ਤੇ ਇਹਨੇ ਵਾਰ ਕੀਤਾ ਫਿਰ ਜਦੋਂ ਰਿਤਿਕ ਗਿਰਦੇਤਾ ਫਿਰ ਨੇ ਫਰੰਟ ਸਾਈਡ ਆਫ ਦ neck ਤੇ ਲਗਾਤਾਰ ਹਮਲਾ ਕਰਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਕੇ ਉਹਨੂੰ ਮਾਰ ਦਿੱਤਾ ਐਂਡ ਆਫਟਰ ਦੈਟ ਇਨ a scene create ਕਰਨ ਲਈ ਅਗਲੇ ਦਿਨ ਤੱਕ ਹੀ ਸ਼ੋਕੀਤਾ ਪਹਿਲਾਂ ਸ਼ਾਮ ਨੂੰ ਇਹ ਆਪਣੀ ਜਿਹੜੀ ਮਦਰ ਇਨ ਲਾ ਉਹਦੇ ਕੋਲ ਵੀ ਗਿਆ ਤੇ ਉਸ ਤੋਂ ਬਾਅਦ ਉਹਨੂੰ ਲੈ ਕੇ ਜਿਹੜਾ ਗੁਰਜੀਤਾ ਇਹਦਾ ਐਕਸ ਬੁਆਏਫ੍ਰੈਂਡ ਉਹਦੇ ਕੋਲ ਵੀ ਗਏ ਕਿ ਪੁੱਛਣ ਲਈ ਕਿ ਲੜਕੀ ਕਿੱਥੇ ਹੈ ਔਰ ਪੁਲਿਸ ਨੂੰ ਵੀ ਨਾ ਨਹੀਂ ਕਿਹਾ ਤੇ ਅਗਲੇ ਦਿਨ ਵੀ ਇੱਲਬ ਦੇ ਰੇ ਕਿ ਸਾਡੀ ਜਿਹੜੀ ਮੇਰੀ ਵਾਈਫ ਹੈ ਉਹ ਮਿਸਿੰਗ ਹੈ ਬਟ ਅਸੀਂ ਇਹਨਾਂ ਸਾਰੇ ਐਂਗਲਸ ਤੋਂ ਦੇਖਦੇ ਹੋਏ ਔਰ ਆਪਣੀ ਟੈਕਨੀਕਲ ਐਵੀਡੈਂਸ ਔਰ ਇਹਦੇ ਫੋਨ ਤੇ ਵੀ ਅਸੀਂ ਵੈਰੀਫਾਈ ਕੀਤਾ ਔਰ ਇਹਨੂੰ ਆਬਜ਼ਰਵ ਕਰਦੇ ਕਰਦੇ ਸ਼ੱਕ ਦੇ ਹਦਾਰ ਤੇ ਇਹਨੂੰ ਰਾਉਂਡ ਅਪ ਕੀਤਾ ਤੇ ਜਦੋਂ ਇਹਨੇ ਆਪਣੇ ਤੇ ਦੋਸ਼ ਨੂੰ ਕਬੂਲ ਕੀਤਾ ਔਰ ਇਸ ਕੇਸ ਸ ਇੰਟਰਸਟਿੰਗ ਹੈ ਕਿ ਸਾਨੂੰ ਜਦੋਂ ਅਸੀਂ ਜਿਹੜਾ ਦੋਸ਼ੀ ਹੈ ਸਾਹਿਲ ਇਹਦਾ ਫੋਨ ਵੀ ਖੰਗਾਲਿਆ ਤੇ ਉਹਦੇ ਚ ਸਾਨੂੰ ਲੱਭਿਆ ਕਿ ਇਹ ਸੋਸ਼ਲ ਮੀਡੀਆ ਦੇ ਤੂ ਇਸ ਤਰ੍ਹਾਂ ਦੀ ਚੀਜ਼ਾਂ ਵੀ ਇਹਨੇ ਰੀਸੈਂਟਲੀ ਐਕਸੈਸ ਕੀਤੀਆਂ ਮਰਡਰ ਕਮਿਟ ਕਰਨ ਤੋਂ ਬਾਅਦ ਕਿ ਮਰਡਰ ਦੀ ਕੀ ਪਰਿਭਾਸ਼ਾ ਹੁੰਦੀ ਹੈ ਔਰ ਜੇ ਕਿਸੇ ਨੂੰ ਮਾਰ ਦੋ ਤੇ ਉਦੋਂ ਬਾਅਦ ਅਸੀਂ ਆਪਣੇ ਪਾਪ ਨੂੰ ਕਿਵੇਂ ਤੋਲ ਸਕਦੇ ਹਾਂ ਸੋ ਇਸ ਤਰ੍ਹਾਂ ਦੀ ਸਰਚਸ ਵੀ ਮਾਰ ਰਹੀ ਸੀ ਸੋ ਦੈਟ ਵਾਸ ਆਲਸੋ ਏਨ ਇੰਪੋਰਟੈਂਟ ਲੀਡ ਜੋ ਸਾਨੂੰ ਇਸ ਕੇਸ ਚ ਹੈਲਪ ਯੂ ਬਟ ਡਰੇਸ ਕਰ ਰਹੇ ਮੈਂ ਚੈਨਿੰਗ ਕੀ ਸੀ ਜਦੋਂ ਇਹਨਾਂ ਨੇ ਇਸ ਵਾਰ ਦਾ ਕੰਮ ਅੰਜਾਮ ਦਿੱਤਾ ਇਹਦੇ ਜੀ ਹੁਣ ਤੱਕ ਵੀ ਕੁਝ ਕਿਸੇ ਪਤਾ ਲੱਗਿਆ ਹੈ ਕਿ ਇਹਨੇ ਅਰਾਊਂਡ 5 ਵਜੇ ਦੇ ਲਾਗੇ ਸ਼ਾਗੇ ਇਸ ਵਾਰਦਾਰ ਨੂੰ ਅੰਜਾਮ ਦਿੱਤਾ ਸੈਟਰਡੇ ਨੂੰ ਜਨੀਵਾਰ ਨੂੰ ਅ ਪੁਲਿਸ ਦੇ ਕਹਿੰਦੇ ਸਤੈਤ੍ਰਿਕ ਮਰਡਰ ਕੀਤਾ ਇਸ ਸਤੈਸ਼ੜੀ ਸਤੈ ਸ਼ਾਮ ਨੂੰ ਮੈਂ ਤਾਂ ਵਿੱਚ ਜਿਹੜੀ ਫੌਨੇ ਤੋਂ ਮਦਦ ਕਿਹਾ ਮੈਂ ਮਦਦ ਮਰਡਰ ਦਾ ਨਾਮ ਹੈ ਸੁਨੀਤ ਸੀਮਾ ਸੀਮਾ ਤਾਂ ਮੈਂ ਜਿਹੜਾ ਪਤਾ ਲੱਗੇ ਮੋਟਰਸਾਈਕਲ ਦੇ ਲੈ ਕੇ ਹੈ ਕਿ ਕੋਈ ਸੀਸੀਟੀਵੀ ਨਹੀਂ ਪਤਾ ਲੱਗਿਆ ਜਾਂ ਪੁੱਛ ਕੇ ਚੋਣੇ ਮਿਲਿਆ ਇਹ ਜੀ ਜਿਹੜੀ ਉਸ ਟਾਈਮ ਵੀ ਮੌਕੇ ਤੇ ਸਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਨਹੀਂ ਹੈ ਬਟ ਡੂਰਿੰਗ ધ ਇਨਵੈਸਟੀਗੇਸ਼ਨ ਸਾਨੂੰ ਕਈ ਤਰ੍ਹਾਂ ਦੀ ਸੀਸੀਟੀਵੀ ਫੁਟੇਜ ਅਸੀਂ ਵੈਰੀਫਾਈ ਕੀਤੀ ਹੈ which has led us to crack this case ਤੇ ਇਹ ਵੀ ਸਾਹਮਣੇ ਆ ਗਏ ਨੇ ਗੁਰਜੀਤ ਸਿੰਘ ਦਾ ਜਿਹੜਾ ਐਕਸ ਬॉयਫ੍ਰੈਂਡ ਤੇ ਵੀ ਇਹ ਤਾਂ ਦੋਨਾਂ ਦਾ ਇਕੱਠਾ ਨਾ ਮਰਦਾ ਚੱਲਦਾ ਕੋਈ ਆਈ ਹੈ ਤਾਂ ਵੀ ਕਰਵਾ ਨਹੀਂ ਜੀ ਇਸ ਤਰ੍ਹਾਂ ਦੀ ਗੱਲ ਸਾਡੀ ਤੋਂ ਕੋਈ ਨਹੀਂ ਪੰਜੇ ਮਰਦੇ ਕਿਤੇ ਨੇ ਉਹ ਜਿੱਥੇ ਗੱਡਵੋਟੀ ਮਿਲੀ ਉੱਥੇ ਮਰਦੇ ਕਿਤਾ ਕੀ ਮਤਲਬ ਕਿ ਹੋਰ ਜਗ੍ਹਾ ਮਰਦੇ ਕਰਕੇ ਗੱਡਵੋਟੀ ਕਿਤੇ ਨਹੀਂ ਨਹੀਂ ਜੀ ਹੁਣ ਤੱਕ ਵੀ ਤਾਂ ਸਪੀਚ ਤੇ ਹੀ ਪਤਾ ਲੱਗਿਆ ਕਿ ਜਿੱਥੇ ਬਾਡੀ ਮਿਲੀ ਹੈ ਉੱਥੇ ਹੀ ਹੋਣੇ ਬਾਡੀ ਕਿਤੇ ਨਹੀਂ ਜੀ ਪਹਿਲਾਂ ਤਾਂ ਜੋ ਇਹਨੇ ਮਾਨੂੰ ਤਾਂ ਫੂਚੇ ਦੱਸਿਆ ਹੈ ਕਿ ਲੜਕੀ ਆਪਣੀ ਦੁਕਾਨ ਤੋਂ ਚਲੀ ਗਈ ਸੀ ਜਿੱਥੇ ਕੰਮ ਕਰਦੀ ਹੈ ਉਸ ਤੋਂ ਬਾਅਦ ਇਸ ਪੁਆਇੰਟ ਦੇ ਨੇੜੇ-ਤੇੜੇ ਉਹਨੇ ਹੀ ਜਦੋਂ ਫੈਲੋਫੋਨ ਆਫ ਕਰਦੀ ਉਸ ਤੋਂ ਬਾਅਦ ਉਹਨੇ ਹੀ ਲੜਕੀ ਨੇ ਆਪਣੇ ਹਸਬੰਡ ਨੂੰ ਕਿਹਾ ਸੀ ਕਿ ਇਸ ਲੋਕੇਸ਼ਨ ਤੇ ਆ ਕੇ ਮੈਨੂੰ ਪਿਕ ਕਰ ਲੈ ਤੇ ਇਨ ਫੈਕਟ ਇਹਨੂੰ ਕਿਉਂਕਿ ਇਹਦਾ ਉਹ ਵੀ ਕਾਮਨ ਫਰੈਂਡ ਸੀ ਗੁਰਜੀਤ ਪਹਿਲਾਂ ਜਾਣਦਾ ਸੀ ਤੇ ਇੱਕ ਹੋਰ ਇਹਦਾ ਦੋਸਤ ਨੇ ਦੱਸ ਦਿੱਤਾ ਸੀ ਕਿ ਅੱਜ ਵੀ ਉਹ ਲੜਕੀ ਜਿਹੜੀ ਰਿਤੇਚਾਰ ਉਹਦੇ ਨਾਲ ਹੀ ਗਈ ਹੈ ਤੇ ਸੋ ਇਹਨੇ ਉਸ ਪੁਆਇੰਟ ਦੇ ਨੇੜੇ ਹੀ ਲੈ ਜਾ ਕੇ ਫਿਰ ਅਸਤੇ ਹੀ ਮਰਡਰ ਕੀਤਾ ਇੱਕ ਸੇਲੀ ਦਾ ਨਾਮ ਵੀ ਉਹ ਕੀਤਾ ਵਿੱਚ ਹਾਂ ਜੀ ਸੇਲੀ ਦਾ ਉਹ ਜਿਹੜੇ ਸ਼ੁਰੂ ਚ ਆਪਣੇ ਆਪ ਨੂੰ ਕਵਰ ਅਪ ਕਰਨ ਲਈ ਤੁਹਾਨੂੰ ਪਤਾ ਹੈ ਕਿ ਕੱਲ ਇਹ ਤਾਂ ਇਹੀ ਸ਼ੋਅ ਕਰ ਰਿਆ ਸੀ बार-बार ਕਹ ਰਿਹਾ ਸੀ ਕਿ ਜਿਸ ਮੁੰਡੇ ਨਾਲ ਇਹਦਾ ਫੇਰ ਸੀ ਉਹਨੇ ਹੀ ਮਰਡਰ ਕੀਤਾ ਸੋ ਆਲ ਦੀਜ਼ ਪੋਸਿਬਿਲਟੀਜ਼ ਆ ਵੀ ਰੂਲਡ ਆਊਟ ਇਹਨੇ ਹੁਣ ਸਾਡੀ ਤਫਤੀਸ਼ ਚ ਕਲੀਅਰ ਵੀ ਹੋ ਗਿਆ ਹੈ ਔਰ ਇਹਨੇ ਮੰਨ ਵੀ ਲਿਆ ਕਿ ਇਹਨੇ ਹੀ ਮਰਡਰ ਕੀਤਾ ਮੈਡਮ ਇਹ ਚ ਮੈਰਿਜ ਦੀ ਗੱਲ ਕਰੀ ਕਿੰਨੇ ਸਾਲ ਹੋ ਗਏ ਸੀ ਇਹਨਾਂ ਦੇ ਮੈਰਿਜ ਦੇ ਜੀ ਬਾਈ ਇਹ ਦੱਸ ਰਹੇ ਹਨ ਮੈਂ ਇਹਨਾਂ ਪੱਤਰਕਾਰਾਂ ਨੂੰ ਬਿਆਨ ਦਿੱਤਾ ਸੀ ਕਿ ਇਹ ਜਿਹੜਾ ਮੋਬਾਈਲ ਦਾ ਤਲਵੰਡੀ ਜਿਹੜਾ ਇਹਨਾਂ ਕਿਹਾ ਸੀ ਤਲਵੰਡੀ ਸਾਹਿਬ ਤੋਂ ਆ ਰਹੀਆਂ ਮੈਨੂੰ ਉੱਥੋਂ ਪਿਕਅਪ ਕਰੋ ਉਸ ਦਾ ਕੀ ਮੈਟਰ ਸੀਗਾ ਜੀ ਇਹਨੇ ਜੀ ਕਿਹਾ ਸੀਗਾ ਕਿ ਉਹ ਲੋਕੇਸ਼ਨ ਆਪਣੀ ਦੱਸ ਰਹੀ ਸੀ ਸ਼ਾਇਦ ਆਪਣੀ ਮਦਰ ਨੂੰ ਕਿ ਮੈਂ ਤਲਵੰਡੀ ਗਈ ਹੂਆ ਪਰ ਇਹਨੇ ਆਪ ਤਾਂ ਉੱਥੇ ਹੀ ਬੁਲਾਇਆ ਸੀ ਲੜਕੀ ਨੂੰ ਸੋਰੀ ਲੜਕੀ ਨੇ ਆਪਣੇ ਹਸਬੰਦ ਨੂੰ ਬੁਲਾਇਆ ਸੀ ਕਿ ਰੇਲਵੇ ਗਰਾਊਂਡ ਦੇ ਨੇੜੇ ਮੈਨੂੰ ਪਿਕ ਕਰ ਲੈ ਉੱਥੇ ਵੀ ਝੂਠ ਮਾਰ ਕੇ ਆਪਣੇ ਹਸਬੰਦ ਨਾਲ ਜੀ ਫੋਨ ਇਹਨੇ ਮਦਰ ਨੂੰ ਕਿਹਾ ਤਲਵੰਡੀ ਸਾਹਿਬ ਤੋਂ ਆ ਰਹੀਆਂ ਐਕਚੁਅਲ ਤੇ ਜਿਹੜੇ ਜਗ੍ਹਾ ਕਿਤੇ ਹੋਰ ਸੀ ਤਲਵੰਡੀ ਸਾਬੋ ਜੀ ਨੇ ਫੋਨ ਤੇ ਕਿਹਾ ਸੀ ਸ਼ਾਇਦ ਆਪਣੀ ਮਦਰ ਨੂੰ ਜਾਂ ਇਹਨੂੰ ਕਿਹਾ ਸੀ ਕਿ ਮੈਂ ਉੱਥੇ ਗਈ ਹੋਈ ਹਾਂ ਤਲਵੰਡੀ ਸਾਬੋ ਕਿ ਮੈਂ ਆ ਜਾऊंगी ਠੀਕ ਹੈ ਬੰਦਾਰ ਤਾਂ ਫੋਨ ਹੀ ਆਫ ਕਰ ਲਿਆ ਸੀ ਬੰਦਾਰ ਨੂੰ ਕੁਝ ਪਤਾ ਲੱਗਿਆ ਮੈਂ ਜਿੱਥੇ ਕੰਮ ਕਰਦੀ ਸੀ ਤੋਂ ਗੰਧੋਚੂ ਹਲੇ ਕੁਝ ਕਿਸ ਨੇ ਕੀਤੀ ਸੀ ਪਰ ਅਸੀਂ ਕੁਝ ਸੀਸੀਟੀਵੀ ਫੁਟੇजेस ਨਹੀਂ ਹੈ ਜਿਹਦੇ ਤੋਂ ਸਾਨੂੰ ਹੈਲਪ ਹੋਏ ਇਸ ਕੇਸ ਦਾ ਜਿਵੇਂ ਚਾਪੂਣਾ ਆਇਆ ਹੈ ਗਿਆ ਗਮੈਸੀ ਕੇ ਲਈ ਜੀ Google 'ਪਰਕ ਸਰਚ ਕੀਤਾ ਗਿਆ ਜਾਂ ਕੋਈ ਹੋਰ ਪੱਥੀ ਹੋ ਜਿਹੜਾ ਸਰਚ ਕੀਤਾ ਗਿਆ ਅਹ ਦੇਖੋ ਜੀ ਅੱਜਕੱਲ੍ਹ ਲੋਕ ਸਪੀਕ ਕਰਕੇ ਵੀ ਸਰਚ ਮਾਰਦੇ ਹਨ ਉਹਦੇ ਵਕਤ ਪਰਾਨੀ ਚੀਜ਼ਾਂ ਪੁੱਛੀਆਂ ਆਈਆਂ ਕਿ ਮਾਡਲ ਦੀ ਪਰਿਭਾਸ਼ਾ ਕੀ ਹੈ ਕਿਸੇ ਨੂੰ ਮਾਨਣੇ ਕੇ ਬਾਅਦ ਪਤਾ ਚੱ ਆ ਕਿ ਪਸਟ ਕੀ ਸਾਫ ਜੈਸੇ ਹੁੰਦਾ ਹੈ ਟੈਕਨੀਕਲ ਲੋਕੇਸ਼ਨ ਜੈਸੇ ਸਰਚ ਹੁੰਦੇ ਸੋ ਮੈਨੂੰ ਕੁਛੇ ਵੀ ਸੀਸ ਹੋਣ ਲੱਗਿਆ ਕਿ ਮੈਂ ਬੋਲ ਬੋਲ ਕੇ ਕਈ ਗਲਤ ਸਪੈਲਿੰਗ ਮਿਸਟੇਕਸ ਕੀਤੇ ਸੋ ਹੀ ਵਾਸ ਸਪੀਕਿੰਗ ਬਖਰੇ ਬਖਰੇ ਇਹ ਸਵਾਲ ਆਪਣੀ ਹੈਲਪ ਕਰ ਰਿਹਾ ਸੀ ਜੀ ਕੀ ਗੱਲ ਬਾਤ ਮਾਨਸਿਕ ਤੌਰ ਤੇ ਕਿਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਸਭ ਕਰ ਰਿਹਾ ਹੈ ਇਹ ਤਾਂ ਵੀ ਆਮ ਅਨਸਾਰ ਕਰਦਾ ਨਹੀਂ ਹੈਗਾ ਪਰ ਜੇ ਕਿਤਾ ਵੀ ਮਾਡਲ ਕਰਨ ਤੋਂ ਬਾਅਦ ਤੇ ਉਹਦੀ ਲਵ ਮੈਰਿਜ ਹੋਈ ਸੀ ਜੋ ਦੇ ਪਤਾ ਲੱਗਿਆ ਬਟ ਉਹਦੀ ਉਹਨੇ ਇਹ ਵੀ ਮੰਨਿਆ ਕਿ ਮੇਰਾ ਵੀ ਪਹਿਲਾਂ ਕਿਸੇ ਲੜਕੀ ਦੇ ਨਾਲ ਅਫੇਅਰ ਸੀ ਤੋਂ ਉਸ ਤੋਂ ਬਾਅਦ ਇਹਦਾ ਵੀ ਸ਼ੁਰੂ ਹੋ ਗਿਆ ਤੇ ਉਹਦੀ ਮਨਮੁਟਾਵ ਤਾਂ ਚੱਲ ਹੀ ਰਿਹਾ ਸੀਗਾ ਪਰ ਇਹ ਕਹਿੰਦਾ ਸੀ ਕਿ ਇਹ ਦੇ ਮਦਰ ਨੂੰ ਲਾਣ ਨੂੰ ਵੀ ਪਤਾ ਸੀ ਤੇ ਉਹ ਪਹਿਲਾਂ ਜਿਵੇਂ ਇਹ ਪਿੱਛੋਂ ਇਹਦਾ ਪਰਮਨੈਂਟ ਐਡਰੈਸ ਜਨਤਨਗਰ ਦਾ ਪਰ ਕੋ ਇਨਾ ਲੜਾਈਆਂ ਕਰਕੇ ਹੀ ਸ਼ਾਇਦ ਇਹਨਾਂ ਨੇ ਘਰ ਵੀ ਵਖਰਾ ਹੁਣ ਰੈਂਟ ਤੇ ਲੈ ਲੱਗ ਪਏ ਸੀਗੇ ਬਰਸਰਾਮ ਨਗਰ ਸੋ ਫੈਮਿਲੀ ਵੀ ਵਾਰ-ਵਾਰ ਇਹਨਾਂ ਨੂੰ ਕੌਂਸਲਿੰਗ ਕਰਦੀ ਸੀ ਪਰ ਤੇ ਇਹਨਾਂ ਦੀ ਆਈ ਥਿੰਕ ਰੈਕਰਿੰਗ ਡਿਸਪਿਊਟ ਸੀ ਜਿਹਦੇ ਨਾਲ ਇਸ ਨਾਲ ਕੋਈ ਮੈਮ ਦੋਨੇ ਫੈਮਿਲੀ ਸੈਟ ਸੀਗੇ ਲੜਕੇ ਤੇ ਕੋਈ ਲੰਬਰੀ ਜੁਈ ਹੈ ਬਟ ਹੀ ਕਲੇਮਸ ਕੇ ਬਾਅਦ ਤੁਹਾਂ ਮਦਰ ਇਨ ਲਾਉ ਮਨੀ ਮਿਲੀ ਸੀ ਬੱਚਾ ਹੀ ਹੈ ਜੀ ਬਸ ਦਾ ਬੇਟਾ ਹੈ ਜੀ ਨਾਲ ਦੋ ਸਾਲ ਮੈਡਮ ਜਿਸ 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 ਦਿਨ ਜਿਹੜੀ ਲੜਕੀ ਦੀ ਫੈਮਲੀ ਸੀਗੀ ਉਹ ਇੱਥੇ ਹੀ ਆਏ ਆ ਉਹ ਨਾਲ ਇੱਥੇ ਵੀ ਆ ਜੇ ਮਾਪੇ ਪਰ ਉਹ ਬਕਰੇ ਰਹਿੰਦੇ ਐਸਐਸਪੀ ਸਾਹਿਬ ਹਾਂ ਜੀ ਉੱਥੇ ਜਾੜ ਬਹੁਤ ਹੈ ਜੀ ਉੱਥੇ ਹੈ ਨਾ ਕਿ ਟਿਊਲ ਵੀ ਹੈ ਬੈਕ ਸਾਈਡ ਤੇ ਇਹ ਕਿਵੇਂ ਕਨਵਿੰਸ ਕਰ ਲਿਆ ਪਿੱਛੇ ਕਿਵੇਂ ਲੈ ਗਿਆ ਜੀ ਇਹਨੂੰ ਕਿਵੇਂ ਮਤਲਬ ਕਿ ਮਦਰ ਜਿੱਥੇ ਉਹਨੇ ਲੋਕੇਸ਼ਨ ਤੇ ਬੁਲਾਇਆ ਉਸ ਤੋਂ ਬਾਅਦ ਇਹਨਾਂ ਦੀ ਕੁਝ ਟਾਈਮ ਉੱਥੇ ਕੁਝ ਵਰਬਲ ਆਰਗੂਮੈਂਟਸ ਵੀ ਹੋਏ ਐ ਪਰ ਲੜਕੀ ਨੇ ਜੋ ਸਾਡੀ ਪੁਛਕਿਛ ਵੀ ਸਾਹਮਣੇ ਆਇਆ ਕਿ ਉਹਨੇ ਨੇਚਰਸ ਕੋਲ ਅਟੈਂਡ ਕਰਨੀ ਸੀ ਤੇ ਉਹ ਉੱਥੇ ਗਈ I don't want to get into that many details ਤੇ ਉਹਨੇ ਉਸ ਟਾਈਮ ਹੀ ਮੌਕੇ ਦਾ ਫਾਇਦਾ ਚੁੱਕ ਕੇ ਉਹ ਪਹਿਲਾਂ ਹੀ ਆਪਣੇ ਕੋਲ ਦੋ ਚਾਕੂ ਲੈ ਕੇ ਆ ਸੀਗਾ ਇੱਕ ਉਹਨੇ ਜਿਹੜਾ ਵਤਿਆ ਉਹਨੇ ਜਦੋਂ ਸ਼ੀ ਵਾਸ ਅਟੈਂਡਿੰਗ ਟੂ ਨੇਚਰਸ ਕੋਲ ਉਹਨੇ ਪਹਿਲਾਂ ਉਹਦੀ ਗਰਦਨ ਦੇ ਪਿੱਛੇ ਖੋਪਿਆ ਜਦੋਂ ਡਿੱਗ ਪਈ ਫਿਰ ਉਹਨੇ ਫਰੰਟ ਸਾਈਡ ਤੋਂ ਉਹਨੂੰ ਫੜ ਕੇ ਪੂਰੀ ਤਰ੍ਹਾਂ ਤੁਸੀਂ ਫਤਹਿ ਤੁਹਾਨੂੰ ਕਿ ਬਹੁਤ ਪੂਰੀ ਤਰ੍ਹਾਂ ਤਾਂ ਮੇਰੇ ਸਾਰੇ ਚਾਕਰਮ ਦੇ ਵਿੱਚ ਪੁਲਿਸ ਨੂੰ ਇਹ ਲੜਕੀ ਉੱਥੇ ਲੈ ਕੇ ਗਿਆ ਜਾਂ ਲੋਕੇਸ਼ਨ ਫੇਸ ਹੋਈ ਹੈ ਕੀ ਹੋਇਆ ਇਹਨੇ ਜੀ ਕਾਫੀ ਆਪਣੇ ਵੱਲੋਂ ਕਲੇਵਰ ਬਣਨ ਦੀ ਕੋਸ਼ਿਸ਼ ਕੀਤੀ ਪਹਿਲਾਂ ਤਾਂ ਇਹਨੇ ਆਪਣੀ ਮਦਰ ਇਨ ਲਾ ਹੋ ਗਿਆ ਕਿ ਉਹ ਲੜਕੀ ਪਹਿਲਾਂ ਵੀ ਫੋਨ ਕਰ ਰਹੀ ਸੀ ਕਿ ਉਹ ਮਿਲ ਨਹੀਂ ਰਹੀ ਹੈ ਉਸ ਤੋਂ ਬਾਅਦ ਦੋਨੋਂ ਮਿਲ ਕੇ ਕੁਝ ਜੀਤ ਦਾ ਦੇ ਘਰ ਗਏ ਉੱਤੇ ਉਹਨਾਂ ਨੇ ਲੜਾਈ ਕੀਤੀ ਵੀ ਤੇਰੇ ਨਾਲ ਹੀ ਗਈ ਸੀ ਦੱਸ ਕਿਤੇ 올 दैट ਫਿਰ ਇਹਨੇ ਲੋਕਲ ਪੁਲਿਸ ਕੋਤਵਾਲੀ ਦਾ ਪਹਿਲਾਂ ਇਹਨਾਂ ਨਾਲ ਥਾਣੇ ਗਿਆ ਕਿ ਇਹ ਤੇ ਦੀ ਮਦਰ ਇਨ ਲਾਹ ਕਿ ਮੇਰੀ ਵਾਈਫ ਮਿਸਿੰਗ ਹੈ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਤੋ ਕਿਉਂਕਿ ਤੁਹਾਡਾ ਇਨਸੀਡੈਂਟ ਵਕੂਆ ਕੋਤਵਾਲੀ ਏਰੀਆ ਦਾ ਫਿਰ ਇਹ ਕੋਤਵਾਲੀ ਥਾਣੇ ਗਏ 27 ਤਰੀਕ ਦੀ ਸ਼ਾਮ ਨੂੰ ਤੇ ਫਿਰ 28 ਨੂੰ ਸਵੇਰੇ ਆਪ ਹੀ ਲੋਕਲ ਪੁਲਿਸ ਤੋਂ ਹੈਲਪ ਲੈ ਰਿਹਾ ਸੀ ਕਿ ਫਲਾਨੀ ਲੋਕੇਸ਼ਨ ਚੈੱਕ ਕਰਾ ਦਿਓ ਤੇ ਇਸ ਤਰ੍ਹਾਂ ਇਹਨੇ ਉੱਥੇ ਕੋਈ ਨਾਕਾ ਸਾਡਾ ਲੱਗਿਆ ਸੀ ਸਵੇਰੇ ਉਹਨਾਂ ਨੂੰ ਨਾਲ ਲਿਆ ਕਿ ਮੇਰੀ ਹੈਲਪ ਕਰੋ ਕਿ ਮੇਰੀ ਵਾਈਫ ਦੀ ਲੋਕੇਸ਼ਨ ਇੱਥੇ ਆ ਰਹੀ ਸੋ ਹੀ ਟ੍ਰਾਈ ਟੂ ਪਲਾਨ ਐਂਡ ਸ਼ੋ ਕਿ ਮੇਰੀ ਵਾਈਫ ਮਾਰਕੀਟ ਤੇ ਕਿਸੇ ਨੇ ਮੈਨੂੰ ਬੇਕੇ ਤੇ 6 ਵੀਕ ਪਹੁੰਚਾ ਲਿਆ ਜਿਹੜੀ ਜੈਨ ਪੁਲਿਸ ਦੇ ਨੱਪਾ ਦੇ ਘਟਾ ਦੇ ਨਿਸ਼ਾਨੀ ਆਇਆ ਕੋਈ ਨਾ ਉਹਨੇ ਹਲੇ ਤੱਕ ਤਾਂ ਜੀ ਉਹਦੇ ਮੇਨਲੀ ਦੋ ਲੈਗਰੀ ਇੰਜਰੀਜ਼ ਹੈ ਫਰੰਟ অর ਬੈਕ ਮੈਂ ਚਾਕੂ ਨਾਲ ਲਿਆ ਜੀ ਮੈਂ ਜਿਹੜੇ ਚਾਕੂ ਨਾਲ ਮਾਰਿਆ ਸੀ ਉਹ ਕਰ ਯੂਜ਼ ਕਰਦੇ ਹੋ ਉਸ ਤਰ੍ਹਾਂ ਦਾ ਚਾਕੂ ਸੀ ਕਿ ਕਿਸ ਤਰ੍ਹਾਂ ਨਹੀਂ ਜੀ ਨਾਰਮਲ ਚਾਕੂ ਹੀ ਹੈ ਜਿਹੜੇ ਕਰਾਚੂ ਨਹੀਂ ਬਣਾ ਬਣਾ ਫਿਰ ਪਲਾਨਿੰਗ ਦੇ ਨਾਲ ਪਹਿਲਾਂ ਹੀ ਕਿਹਾ ਸੀ ਕਰੋ ਕਿਉਂਕਿ ਉਹਦੇ ਦੋਸਤ ਨੇ ਦੱਸਤਾ ਸੀਗਾ ਜੀ ਕਿ ਅੱਜ ਫੇਰ ਉਸੇ ਮੁੰਡੇ ਨਾਲ ਗਈਏ ਜੋ ਸਾਡੀ ਤਫ਼ਤੀਸ਼ ਕਰੇ ਚਾਕੂ ਉਹ ਨਾਲ ਹੀ ਲੈ ਕੇ ਗਿਆ ਸੀ ਇੱਕ ਉਹਨੇ ਯੂਜ਼ ਕੀਤਾ ਦੂਜਾ ਵੀ ਕੋਲ ਸੀ ਕਿ ਜਿਹੜਾ ਯੂਜ਼ ਕੀਤਾ ਉਹ ਵੀ ਅਸੀਂ ਰਿਕਵਰ ਕਰ ਲੈ ਮੈਡਮ ਇਹ ਬੇਸਿਕ ਕੰਮ ਕੀ ਕਰਦਾ ਲੱਗਾ ਇਹ ਜੀ ਇੱਕ ਇੰਡੀਅਨ ਸ਼ੈਲਟਰ ਹੋਮ ਫਾਈਨੈਂਸ ਨਾਲ ਦੀ ਇੰਸਟੀਟਿਊਸ਼ਨ ਹੈ ਉਹਦੇ ਚੋ ਲੋਨ ਆਫੀਸਰ ਦਾ ਕੰਮ ਹੁੰਦਾ ਹੈ ਆਰਾਊਂਡ 15 ਹਜ਼ਾਰ ਰੁਪਏ ਦੀ ਤਨਖਾਹ ਹੈ ਮੁੰਡੇ ਨੇ ਰਮਾਨ ਪੁਲਿਸਰਮਾਨ ਲਈ ਤਾਇਆਦਾ ਜੀ ਪਹਿਲੇ ਤਾਂ ਜੀ ਦੀ ਅਰੈਸਟ ਕੀਤੀ ਹੈ ਤੇ ਇਹਨੂੰ ਹਲੇ ਅਸੀਂ ਪੇਸ਼ ਅਦਾਲਤ ਕਰਨਾ ਉਸ ਤੋਂ ਬਾਅਦ ਉਹ ਰਮਾਨ ਲੱਤਾ ਜਾਏ ਓਕੇ ਮੈਂ ਰਮਾਨ ਹੀ ਕਰਾਂ